ਚੌਵੀ ਤਰੀਕ ਨੂੰ ਗੁਲਾਟੀ ਹਸਪੀਟਲ ਦੇ ਨਜ਼ਦੀਕ ਰੋਸ਼ਨ ਲਾਲ ਵਿੱਕੀ ਨਾਮਕ, ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਜਾ ਰਿਹਾ ਸੀ, ਇੱਕ ਸਵਿਫਟ ਗੱਡੀ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤਾਂ ਹੁਣ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਨਾਖੁਸ਼ ਹੁੰਦਿਆਂ ਹੋਇਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣਾ ਸਦਰ ਬਾਹਰ ਚੌਂਕ ਜਿਹੜਾ ਕਿ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਗੱਲਬਾਤ ਵੀ ਅਸੀਂ ਕਰਾਂਗੇ ਤੇ ਕੀ ਪੂਰਾ ਮਾਮਲਾ ਹੈ ਤੇ ਕੀ ਸਾਰੀ ਗੱਲਬਾਤ ਹੋਈ ਹੈ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲੱਕੀ ਭਾਜੀ।
ਭਾਈ ਸਾਹਿਬ, ਅੱਜ ਰੋਡ ਜਾਮ ਕੀਤਾ ਪਿਆ ਹੈ, ਥਾਣਾ ਸਦਰ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ ਜੀ?
ਭਾਜੀ, ਪਰਸੋਂ ਰਾਤੀ ਮੇਰੇ ਭਰਾ ਨੂੰ ਗੱਡੀ ਮਾਰ ਕੇ ਗਈ ਆ ਜੀ। ਉਹ ਬੰਦਾ ਗੱਡੀ ਮਾਰ ਕੇ ਦੌੜ ਗਿਆ ਜੀ ਤੇ ਉਹਦੇ ਉਹਦਾ ਮਰਡਰ ਕੀਤਾ ਉਹਨੇ ਮੌਕੇ ਤੇ, ਤੇ ਮੌਕੇ ਤੇ ਉਹ ਸਾਨੂੰ ਫੜਿਆ ਨਹੀਂ ਗਿਆ ਜੀ। ਤੇ ਇਹਨਾਂ ਨੇ ਸਾਨੂੰ ਸਾਢੇ ਗਿਆਰਾਂ ਵਜੇ ਦਾ ਐਕਸੀਡੈਂਟ ਹੋਇਆ ਪਿਆ ਤੇ ਸਵੇਰੇ ਅੱਠ ਵਜੇ ਪੁਲਿਸ ਵਾਲੇ ਦੱਸਦੇ ਪਏ ਆ ਜੀ।
ਕਿਹੜੀ ਗੱਡੀ ਸੀਗੀ ਭਾਜੀ?
ਇਹ ਸਵਿਫਟ ਗੱਡੀ ਸੀਗੀ ਜੀ।
ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਨਹੀਂ ਕੀਤੀ ਜਾ ਰਹੀ ਉਚਿਤ, ਮਤਲਬ ਇਹ ਕਹਿਣਾ ਚਾਹ ਰਹੇ ਹੋ?
ਇਹ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ, ਸਿਰਫ ਕਿਹਾ ਜੀ ਆਪਾਂ ਗੱਡੀ ਲੈ ਆਂਦੀ ਮੁੰਡੇ ਦੀ ਚੱਕ ਕੇ ਜੀ। ਠੀਕ ਹੈ ਜੀ, ਪਰਸੋਂ ਰਾਤ ਦਾ ਐਕਸੀਡੈਂਟ ਹੋਇਆ ਆ, ਕੱਲ ਵੀ ਸਾਰਾ ਦਿਨ ਬੀਤ ਗਿਆ, ਅੱਜ ਵੀ ਸਵੇਰੇ ਦਸ ਵਜੇ ਦਾ ਟਾਈਮ, ਫਿਰ ਗਿਆਰਾਂ, ਬਾਰਾਂ, ਹੁਣ ਲਾਸਟ ਤਿੰਨ ਵਜੇ ਦਾ ਟਾਈਮ ਜੀ। ਟਾਈਮ ਦੇ ਟਾਈਮ ਪਾਈ ਜਾਂਦੇ, ਕੋਈ ਪੁੱਛਗਿੱਛ ਨਹੀਂ ਕਰਦੇ, ਉਹ ਮੁੰਡਾ ਸਾਡੇ ਮੂਹਰੇ ਪੇਸ਼ ਨਹੀਂ ਕਰਦੇ ਪਏ।
ਅੱਛਾ, ਸਵੇਰ ਦੇ ਮਤਲਬ ਬਾਰਾਂ ਇੱਕ ਏਦਾਂ ਟਾਈਮ ਡਿਲੇ ਹੋਈ ਜਾ ਰਿਹਾ ਹੈ, ਪਰ ਮੁਜਰਮ ਪੇਸ਼ ਨਹੀਂ ਹੋ ਰਿਹਾ।
ਹਾਂਜੀ, ਅੱਜ ਦੋ ਦਿਨ ਹੋ ਗਏ ਟਾਈਮ ਤੋਂ ਟਾਈਮ ਪਾਉਂਦੇ ਨੂੰ, ਟਾਈਮ ਤੋਂ ਟਾਈਮ ਪਾਉਂਦੇ ਪਏ। ਅੱਜ ਦੂ- ਦੂਜਾ ਦਿਨ ਵੀ ਬੀਤ ਗਿਆ, ਪਰਸੋਂ ਦੀ ਇਹ ਉਹ ਬੋਡੀ ਸਾਡੀ ਉੱਥੇ ਹਸਪੀਟਲ ਰੱਖੀ ਪਈ ਆ ਜੀ।
ਤਿੰਨ ਵਜੇ ਦਾ ਸਰ
ਹੁਣ ਲਾਸਟ ਟਾਈਮ ਜਿਹੜਾ ਤਿੰਨ ਵਜੇ ਦਾ ਸੀਗਾ ਜੀ, ਤਿੰਨ ਵੀ ਵੱਜ ਗਏ। ਉਹ ਤੁਸੀਂ ਆਪੂ ਦ- ਸਿਆਣੇ ਆ ਜੀ।
ਸਾਡੀ ਸੁਣਵਾਈ ਹੈ, ਅਸੀਂ ਚੰਡੀਗੜ੍ਹ ਰੋਡ ਜਾਮ ਕਰਨ ਜਾ ਰਹੇ ਹਾਂ ਇਸ ਤੋਂ ਬਾਅਦ, ਕਿਉਂਕਿ ਸਾਡੀਆਂ ਬੀਬੀਆਂ ਦੇਖੋ ਕੀ ਹਾਲ ਉਹਨਾਂ ਦਾ ਹੋ ਰਿਹਾ ਆ, ਸਾਡੀਆਂ ਬੀਬੀਆਂ ਦੇਖੋ ਕੀ ਹਾਲ ਹੋ ਰਿਹਾ ਜੀ।
ਮੇਰੇ ਭਰਾ ਦੇ ਦੋ ਬੱਚੇ ਆ, ਛੋਟਾ ਮੁੰਡਾ ਆ ਪੰਜ ਛੇ ਸਾਲ ਦਾ ਤੇ ਸੱਤ ਅੱਠ ਸਾਲ ਦੀ ਕੁੜੀ ਆ ਜੀ। ਮੇਰੀ ਮਾਂ ਆ, ਡੈਡੀ ਮੇਰਾ ਹੈ ਨਹੀਂ ਹੋ ਜੀ ਘਰ, ਮੇਰਾ ਤਾਂ ਘਰ ਉੱਜੜ ਗਿਆ ਜੀ।
ਕਾਹਦਾ ਕੰਮ ਕਰਦਾ ਸੀ ਭਰਾ?
ਭਾਈ ਦਿਹਾੜੀ ਟੱਪਾ ਹੀ ਕਰਦਾ ਸੀਗਾ ਆਪਣੇ, ਦਿਹਾੜੀ ਟੱਪਾ ਹੀ ਕਰਦਾ ਸੀ, ਕੋਈ ਇਦਾਂ ਦਾ ਨਹੀਂ ਸੀ।
ਤੇ ਹੁਣ ਪੁਲਿਸ ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਵੀ ਹੋਈ ਹੈ, ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਹੈ?
ਭਾਈ ਉਹਨਾਂ ਵੱਲੋਂ ਟਾਈਮ ਤੇ ਟਾਈਮ ਹੀ ਪਾਉਂਦੇ ਪਏ, ਉਹਨਾਂ ਵੱਲੋਂ ਕੋਈ ਜ਼ਿਆਦਾ ਗੱਲ ਨਹੀਂ, ਵੇਟ ਕਰ ਲਓ, ਵੇਟ ਕਰ ਲਓ। ਭਾਈ ਕੱਲ੍ਹ ਦੀ ਵੇਟ ਕਰਦੇ, ਅੱਜ ਵੀ ਬੀਤ ਗਿਆ, ਦੋ ਦਿਨ ਵੇਟ ਕਰਦੇ ਨੂੰ ਹੋ ਗਏ, ਡੈਥ ਦਾ ਹੋਈ ਉਹ ਪਰਸੋਂ ਦੀ।
ਜਦੋਂ ਐਕਸੀਡੈਂਟ ਹੋਇਆ ਸੀ ਉਸੇ ਟਾਈਮ ਕਿਉਂ ਨਹੀਂ ਟਰੇਸ ਕਰਕੇ ਫੜਿਆ ਗਿਆ? ਦੋ ਦਿਨ ਹੋ ਗਏ ਕਿ ਮੁਜਰਿਮ ਨੂੰ ਦੌੜਨ ਦਾ ਮੌਕਾ ਮਿਲ ਗਿਆ, ਜੋ ਕਿ ਹਮੇਸ਼ਾ ਹੀ ਇਦਾਂ ਹੀ ਦੇਖਿਆ ਜਾਂਦਾ ਹੈ ਕਿ ਕਿਸੇ ਦਾ ਐਕਸੀਡੈਂਟ ਹੁੰਦਾ ਆ ਤਾਂ ਉਸ ਬੰਦੇ ਨੂੰ ਜਿਹੜੇ ਬੰਦਾ ਤੜਪਦਾ ਹੁੰਦਾ ਆ, ਪਹਿਲੀ ਗੱਲ ਤਾਂ ਉਹਦੀ ਗਲਤੀ ਹੈ, ਪਹਿਲਾਂ ਉਹਨੂੰ ਜੇ ਕਿਤੇ ਪਹੁੰਚਾਇਆ ਜਾਂਦਾ ਟਾਈਮ ਸਿਰ ਤਾਂ ਹਸਪੀਟਲ ਪਹੁੰਚ ਸਕਦਾ ਸੀ। ਕਹਿੰਦੇ ਇੱਕ ਪੌਣੇ ਘੰਟੇ ਤੱਕ ਪੁਲਿਸ ਵੀ ਨਹੀਂ ਪਹੁੰਚੀ ਉੱਥੇ ਜਿੱਥੇ ਐਕਸੀਡੈਂਟ ਹੋਇਆ। ਕਿ ਇਹਦਾ ਮਤਲਬ ਕਿ ਪੁਲਿਸ ਉਦੋਂ ਹੀ ਪਹੁੰਚਦੀ ਜਦੋਂ ਜ਼ਿਆਦਾ ਹੀ ਖਤਰਨਾਕ ਕੰਮ ਹੁੰਦਾ ਆ। ਤਾਂ ਉਸ ਬੰਦੇ ਨੂੰ ਦੋ ਦਿਨ ਜਿਹੜਾ ਇੰਨੀ ਖੁੱਲੀ ਛੁੱਟੀ ਮਿਲ ਗਈ ਕਿ ਆਪਣੇ ਆਪ ਨੂੰ ਹਾਈ ਕੋਰਟ ਜਾਂ ਤੁਹਾਨੂੰ ਪਤਾ ਹੀ ਆ ਐਕਸੀਡੈਂਟ ਦੇ ਵਿੱਚ ਜ਼ਮਾਨਤ ਦੇ ਪਿੱਛੇ ਨੱਠਦਾ ਬੰਦਾ, ਠੀਕ ਆ ਨਾ? ਤਾਂ ਇਸ ਦਾ ਇਸ ਮ- ਇਹਦਾ ਮਤਲਬ ਕਿ ਪੁਲਿਸ ਨੂੰ ਮੁਲ- ਪੁਲਿਸ ਦਾ ਮਤਲਬ ਇਹ ਹੋ ਗਿਆ ਕਿ ਪੁਲਿਸ ਮੌਕਾ ਦਿੰਦੀ ਪਈ ਸੀ ਉਹਨੂੰ।
ਮੌਕਾ ਦੇ ਰਹੀ ਸੀ ਕਿ ਜ਼ਮਾਨਤ ਕਰਾ ਕਰਾਉਣ ਵਾਲੇ ਪਾਸੇ ਜਾਵੇ। ਇਸ ਕਰਕੇ ਮੇਰੀ ਬੇਨਤੀ ਆ ਕਿ ਪ੍ਰਸ਼ਾਸਨ ਇਸ ਮੁੱਦੇ ਨੂੰ ਜਲਦ ਤੋਂ ਜਲਦ ਹੱਲ ਕਰੇ, ਕਿਉਂਕਿ ਇਹ ਜਿਹੜੇ ਬੱਚਾ ਜਿਹੜਾ ਜਿਹਦੀ ਡੈਥ ਹੋਈ ਆ, ਉਹਦੇ ਵਿਚਾਰੇ ਦੇ ਛੋਟੇ ਛੋਟੇ ਬੱਚੇ ਵੀ ਸੀਗੇ। ਮੈਂ ਜੋ ਕਿ ਆ ਰਿਹਾ ਸੀਗਾ, ਸ਼ਿਵ ਸੈਨਾ ਪ੍ਰਧਾਨ ਜਵੇਦ ਖਾਨ ਆ ਮੇਰਾ ਨਾਮ, ਮੈਂ ਇੱਧਰੋਂ ਆ ਰਿਹਾ, ਸਾਡੇ ਕੋਲ ਦੇਖਿਆ ਨਹੀਂ ਗਿਆ, ਇਸ ਕਰਕੇ ਮੈਂ ਇੱਥੇ ਰੋਸ ਪ੍ਰਦਰਸ਼ਨ ਦੇ ਨਾਲ ਜੁੜਿਆ ਆ। ਮੇਰੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਆ ਕਿ ਇਸ ਮੁੱਦੇ ਦੇ ਵਿੱਚ, ਇਹ ਮੁੱਦਾ ਨਹੀਂ ਹੈ, ਇਹ ਇੱਕ ਛੋਟੇ ਛੋਟੇ ਬੱਚਿਆਂ ਦਾ ਜਿਹੜੇ ਆ ਬਹੁਤ ਹੀ ਵੱਡੀ ਦੁਰਘਟਨਾ ਹੋਈ ਆ। ਜਿਹੜੀ ਉਹਨਾਂ ਦੀ ਵਾਈਫ ਸੀ, ਉਹ ਵੀ ਵਿਚਾਰੀ ਹਸਪੀਟਲ ਹੁਣ ਚਲੇ ਗਈ ਆ, ਕਿਉਂਕਿ ਬਹੁਤ ਬੁਰਾ ਉਹਦਾ ਹਾਲ ਹੋਇਆ, ਦੇਖਿਆ ਨਹੀਂ ਜਾਂਦਾ। ਜੋ ਕਿ ਐਸਐਚਓ ਸਾਹਿਬ ਜਿਹੜੇ ਮਦਨ ਮਦਨ ਲਾਲ ਜੀ ਆ, ਉਹ ਕਹਿ ਰਹੇ ਆ ਕਿ ਆਪਾਂ ਉੱਥੋਂ ਚਾਬੀ ਕੱਢ ਕੇ ਲਿਆਏ। ਚਾਬੀ ਜੇ ਤੁਹਾਡੇ ਕੋਲ ਗੱਡੀ ਬਰਾਮਦ ਹੋ ਗਈ ਹੈ ਤੇ ਬੰਦਾ ਕਿਉਂ ਨਹੀਂ ਬਰਾਮਦ ਹੋਇਆ? ਥਰਡ ਪਾਰਟੀ ਆ ਗੱਡੀ ਦੀ, ਥਰਡ ਪਾਰਟੀ ਤੋਂ ਪਹਿਲਾਂ ਉੱਧਰ ਟਰੇਸ ਕੀਤਾ, ਉੱਧਰੋਂ ਕਰਕੇ ਜੇ ਮੇਨ ਮੁਜਰਮ ਕਿਉਂ ਨਹੀਂ ਫੜ ਹੋਇਆ ਹਲੇ ਤੱਕ? ਇਸੀ ਰੋਸ ਕਰਕੇ ਜਿੰਨੇ ਵੀ ਬਜਵਾੜੇ ਦੇ ਔਰ ਜਿੰਨੇ ਸਾਡੇ ਆਮ ਵਿਅਕਤੀ ਆ, ਇਹ ਸਿਰਫ ਇੱਕ ਇਹਨਾਂ ਦੇ ਪਰਿਵਾਰ ਦੇ ਨਹੀਂ, ਸਾਡਾ ਵੀ ਦੁੱਖ ਹੈ ਇਹਨਾਂ ਦੇ ਨਾਲ ਕਿ ਆਪਾਂ ਦੇ ਸਾਡੇ ਸ਼ਹਿਰ ਦੇ ਆ, ਤਾਂ ਸ਼ਿਵ ਸੈਨਾ ਪੂਰੀ ਇਹਨਾਂ ਦੇ ਨਾਲ ਖੜੀ ਆ। ਸ਼ਿਵ ਸੈਨਾ ਕਦੀ ਵੀ ਕਿਸੇ ਨਾਲ ਧੱਕਾ ਨਹੀਂ ਹੋਣ ਦੇਗੀ। ਇਹ ਸਿਰਫ ਇੱਕ ਕਿਸੇ ਦੇ ਪਰਿਵਾਰ ਦੇ ਨਾਲ ਨਹੀਂ, ਹਮੇਸ਼ਾ ਹੀ ਐਕਸੀਡੈਂਟ 'ਚ ਹਰੇਕ ਪਰਿਵਾਰ ਨਾਲ ਇਦਾਂ ਹੀ ਹੁੰਦਾ ਆ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਤਾਂ ਇਹ ਕਹਿੰਦੀ ਆ ਭਰਾਵਾ, ਜੇ ਉਹ ਤੋਂ ਐਕਸੀਡੈਂਟ ਹੋ ਗਿਆ ਨਾ ਗੱਡੀ ਵਾਲੇ ਤੋਂ, ਉਹਦਾ ਫਰਜ਼ ਸੀਗਾ ਮੁੰਡੇ ਨੂੰ ਚੱਕਦਾ, ਮੁੰਡੇ ਨੂੰ ਚੱਕ ਕੇ ਗੱਡੀ 'ਚ ਪਾਉਂਦਾ, ਹਸਪਤਾਲ ਲਿਜਾਂਦਾ। ਉਹਦਾ ਇਹ ਫਰਜ਼ ਸੀਗਾ। ਇਹ ਮੁੰਡੇ ਨੂੰ ਘਰੀਸਦਾ ਹੀ ਲੈ ਆ। ਉਹ ਸਾਡਾ ਪੁੱਤ ਸੋਨੇ ਵਰਗਾ, ਸੋਨੇ ਵਰਗਾ, ਉਹ ਮਿੱਟੀ 'ਚ ਰੋਲਣੇ ਵਾਲਾ ਸੀ। ਉਹ ਸਾਡਾ ਪੁੱਤ ਤਾਂ ਇਹਨੇ ਤਿੰਨ ਦਿਨਾਂ ਦੇ ਅੰਦਰ ਰੱਖਿਆ। ਉਹ ਸਾਡੀ ਸੁਣਾਈ ਕਿਸੇ ਨਾਲ ਨਹੀਂ ਕੀਤੀ। ਉਹ ਮੇਰਾ ਭਾਣਜਾ ਇਦਾਂ ਦਾ ਸੀ ਕਿਤੇ, ਉਹ ਮੇਰਾ ਭਾਣਜਾ ਤਾਂ ਨਦੀਆਂ ਚੀਰ ਕੇ ਆ ਜਾਂਦਾ ਸੀ। ਉਹ ਮੇਰਾ ਭਾਣਜੇ, ਉਹ ਮੇਰਾ ਭਾਣਜਾ ਨਦੀਆਂ ਚੀਰ ਕੇ ਆ ਜਾਂਦਾ ਸੀ। ਇਹਦਾ ਫਰਜ਼ ਸੀ ਚੱਕਰ।
ਤਾਂ ਸਰਪੰਚ ਸਾਹਿਬ ਵੀ ਮੌਜੂਦ ਨੇ ਮ੍ਰਿਤਕ ਵਿਅਕਤੀ ਦੇ ਪਿੰਡ ਦੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਅੱਜ ਧਰਨਾ ਵੀ ਲਗਾਇਆ ਪਿਆ ਹੈ, ਕੀ ਕੁਝ ਮੰਗ ਰੱਖਣਾ ਚਾਹੋਗੇ, ਕਿਉਂਕਿ ਘਰਦਿਆਂ ਦੇ ਕਹਿਣ ਦੇ ਮੁਤਾਬਕ ਪੁਲਿਸ ਵੱਲੋਂ ਉਚਿਤ ਕਾਰਵਾਈ ਨਹੀਂ ਕੀਤੀ ਜਾ ਰਹੀ?
ਬਿਲਕੁਲ ਜੀ, ਜੋ ਪਰਿਵਾਰ ਕਹਿ ਰਿਹਾ ਬਿਲਕੁਲ ਠੀਕ ਆ, ਠੀਕ ਆ। ਪਰਸੋਂ ਰਾਤ ਦਾ ਜਿਹੜਾ ਹੈਗਾ ਐਕਸੀਡੈਂਟ ਹੋਇਆ ਬੱਚੇ ਦਾ, ਉਹਦੀ ਡੈਥ ਹੋ ਗਈ ਉੱਥੇ ਮੌਕੇ ਤੇ। ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਸੱਤ ਕੁ ਵਜੇ ਦੇ ਕਰੀਬ ਪਰਿਵਾਰ ਨੂੰ ਪਤਾ ਲੱਗ ਗਿਆ, ਥਾਣੇ ਦੇ ਵਿੱਚ ਆਏ ਆ, ਬੋਡੀ ਨੂੰ ਜਮ੍ਹਾਂ ਕਰਵਾਇਆ, ਸਾਰਾ ਕੁਝ ਹੋਇਆ। ਅਸੀਂ ਬੜਾ ਕੋਆਪਰੇਟ ਕੀਤਾ ਪੁਲਿਸ ਨੂੰ, ਪਰ ਪੁਲਿਸ ਨੇ ਦੇਖੋ ਕੱਲ ਰਾਤ ਨੂੰ ਗੱਡੀ ਉਹ ਜਿਹੜੀ ਹੈਗੀ ਆ ਉਹ ਬਰਾਮਦ ਕਰ ਲਈ। ਜੇ ਗੱਡੀ ਬਰਾਮਦ ਹੋ ਗਈ ਆ ਤੇ ਫਿਰ ਗੱਡੀ ਚਲਾਉਣ ਵਾਲਾ ਬਰਾਮਦ ਕਿਉਂ ਨਹੀਂ ਹੋਇਆ? ਸਵਾਲ ਇਹ ਆ, ਜੇ ਗੱਡੀ ਆ ਗਈ ਥਾਣੇ ਦੇ ਵਿੱਚ ਫਿਰ ਉਹ ਬੰਦਾ ਕਿੱਥੇ ਆ? ਸਾਡੀ ਤਾਂ ਇਹ ਡਿਮਾਂਡ ਸੀਗੀ ਵੀ ਭਾਈ ਉਹ ਬੰਦੇ ਨੂੰ ਥਾਣੇ ਦੇ ਵਿੱਚ ਲੈ ਕੇ ਆਓ, ਜੋ ਬਣਦੀ ਕਾਰਵਾਈ ਉਹ 'ਤੇ ਕਰੋ, ਤਾਂ ਜੋ ਫਰਦਰ ਦੇਖੋ ਨਾ ਹੁਣ ਬੋਡੀ ਪਰਸੋਂ ਦਾ ਡੈਥ ਹੋ ਗਈ ਆ, ਉਹ ਬੋਡੀ ਮੋਰਚਰੀ 'ਚ ਪਈ ਆ, ਠੀਕ ਆ, ਥੋੜਾ ਬਹੁਤਾ ਪੁਲਿਸ ਨੂੰ ਕੋਆਪਰੇਟ ਕਰਨਾ ਚਾਹੀਦਾ। ਇਹਨਾਂ ਦਾ ਜਿਹੜਾ ਰਵੱਈਆ ਹੈਗਾ ਬਿਲਕੁਲ ਵੀ ਠੀਕ ਨਹੀਂ ਆ। ਜੇ ਪੰਚ ਆ, ਮੈਂ ਹੁਣ ਮੌਜੂਦਾ ਸਰਪੰਚ ਆ, ਜੇ ਸਾਡੇ ਨਾਲ ਹੀ ਇਸ ਤਰ੍ਹਾਂ ਟਰੀਟ ਕਰਦੇ ਪਏ ਆ ਤੇ ਆਮ ਜਨਤਾ ਨਾਲ ਕੀ ਕਰਦੇ ਹੋਣਗੇ? ਸਾਢੇ ਦਸ ਵਜੇ ਐਸਐਚਓ ਸਾਹਿਬ ਆਏ ਆ, ਇਹਨਾਂ ਨੇ ਸਾਨੂੰ ਇੱਕ ਘੰਟੇ ਦਾ ਸਮਾਂ ਲਿਆ, ਕਹਿੰਦੇ ਇੱਕ ਘੰਟੇ ਦੇ ਵਿੱਚ ਸਾਢੇ ਗਿਆਰਾਂ ਵਜੇ ਤੱਕ ਬੰਦਾ ਇੱਥੇ ਹੋਊਗਾ। ਉਸ ਤੋਂ ਬਾਅਦ ਕਹਿੰਦੇ ਅਸੀਂ ਪੋਸਟਮਾਰਟਮ ਜਿਹੜੀ ਹੈਗੀ ਉਹ ਅ, ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕਰਾਂਗੇ। ਸਾਢੇ ਗਿਆਰਾਂ ਤੋਂ ਬਾਅਦ ਤੁਸੀਂ ਦੇਖੋ ਵੀ ਤਿੰਨ ਵਜੇ ਹਾਰ ਕੇ ਸਾਨੂੰ ਇੱਥੇ ਧਰਨਾ ਲਾਉਣਾ ਪਿਆ। ਉਹ ਕਾਹਦੇ ਵਾਸਤੇ ਲਾਉਣਾ ਪਿਆ? ਜਿਹੜਾ ਇਹਨਾਂ ਦਾ ਪੁਲਿਸ ਦਾ ਰਵੱਈਆ ਬਹੁਤ ਹੀ ਘਟੀਆ ਮੈਂ ਕਹੂੰਗਾ ਔਰ ਬੜਾ ਢਿੱਲਾ। ਇੱਕ ਉਹਨਾਂ ਦਾ ਬੱਚਾ ਮਰ ਗਿਆ ਜਵਾਨ, ਤੇ ਉੱਪਰੋਂ ਸਾਨੂੰ ਉਹ ਕੁਐਸਚਨ ਕਰਨ ਡਏ ਆ ਕਿ ਇਦਾਂ ਨਹੀਂ ਇਦਾਂ, ਆਹ ਹੋ ਗਿਆ, ਆਹ ਹੋ ਗਿਆ, ਐਫ ਆਈ ਆਰ ਹੋ ਗਈ। ਐਫ ਆਈ ਆਰ ਹੋ ਗਈ ਆ, ਗੱਡੀ ਬਰਾਮਦ ਹੋ ਗਈ, ਤੇ ਗੱਡੀ ਚਲਾਉਣ ਵਾਲਾ ਕਿੱਥੇ ਆ ਫਿਰ? ਉਹਨਾਂ ਨੇ ਈਵਨ ਇੱਥੇ ਤੱਕ ਵੀ ਕਹਿ ਦਿੱਤਾ ਕਿ ਉਹਨਾਂ ਦੇ ਸਰਪੰਚ ਸਾਹਿਬ ਨੇ ਜ਼ਿੰਮੇਵਾਰੀ ਲਈ ਆ ਰਾਤ ਕਿ ਬੰਦਾ ਅਸੀਂ ਦਸ ਵਜੇ ਪੇਸ਼ ਕਰਾਂਗੇ। ਇੰਨੀਆਂ ਗੱਲਾਂ ਤੁਸੀਂ ਸਾਡੇ ਨਾਲ ਕਰਨ ਤੋਂ ਬਾਵਜੂਦ ਵੀ ਜੇ ਬੰਦਾ ਤਿੰਨ ਵਜੇ ਤੱਕ ਤੁਹਾਡੇ ਤੋਂ ਹਜੇ ਤੱਕ ਅਰੈਸਟ ਹੀ ਨਹੀਂ ਹੋਇਆ ਤਾਂ ਫਿਰ ਤਾਂ ਕਾਹਦਾ ਸਿਸਟਮ ਆ ਤੁਹਾਡਾ?
ਨਹੀਂ ਫਿਰ ਸਰ, ਹੁਣ ਅਗਲੀ ਗਾ- ਕਾਰਵਾਈ ਜਾਂ ਕੀ ਕੀਤੀ ਜਾਵੇਗੀ ਜੇਕਰ ਇਸੇ ਤਰ੍ਹਾਂ ਪੁਲਿਸ ਦੀ ਕਾਰਗੁਜ਼ਾਰੀ ਰਹੇਗੀ ਤਾਂ?
ਦੇਖੋ ਨਹੀਂ, ਦੇਖੋ, ਉਹਨਾਂ ਦੇ ਹੁਣ ਜਿਹੜੇ ਉੱਪਰਲੇ ਅਧਿਕਾਰੀ ਹੈਗੇ ਉਹ ਆਏ ਸੀਗੇ, ਉਹ ਕਹਿੰਦੇ ਕਿ ਹੋਰ ਦਸ ਪੰਦਰਾਂ ਮਿੰਟਾਂ ਤੱਕ ਜਿਹੜਾ ਹੈਗਾ ਬੰਦੇ ਨੂੰ ਅਸੀਂ ਥਾਣੇ ਲੈ ਕੇ ਆਵਾਂਗੇ। ਅਗਰ ਨਹੀਂ ਲੈ ਕੇ ਆਉਂਦੇ ਤਾਂ ਫਿਰ ਵੱਡੇ ਲੈਵਲ ਤੇ ਜਾਮ ਲਾਵਾਂਗੇ। ਠੀਕ ਆ ਨਾ? ਪਬਲਿਕ ਤੋਂ ਉੱਪਰ ਤਾਂ ਕੁਝ ਨਹੀਂ ਆ, ਪਬਲਿਕ ਦੀ ਤਾਂ ਸੁਣਨੀ ਪੈਣੀ ਇਹਨਾਂ ਨੂੰ। ਕਾਹਦੇ ਵਾਸਤੇ ਬੈਠੇ ਆ ਕੁਰਸੀਆਂ ਤੇ? ਪਬਲਿਕ ਦੀ ਹੈਲਪ ਵਾਸਤੇ ਹੀ ਬੈਠੇ ਨਾ, ਤੇ ਇਹ ਤਾਂ ਪਬਲਿਕ ਨੂੰ ਹਰਾਸ ਕਰ ਰਹੇ ਆ ਕੁਰਸੀ ਤੇ ਬੈਠ ਕੇ। ਮਤਲਬ ਇਹ ਜਿਹੜਾ ਰੁਪਈਆ ਅਸੀਂ ਨਹੀਂ ਚੱਲਣ ਦੇਣਾ, ਠੀਕ ਹੈ ਨਾ? ਸਾਡਾ ਬੱਚਾ ਗਿਆ, ਨੌਜਵਾਨ ਮੁੰਡਾ ਗਿਆ, ਇਸ ਕਰਕੇ ਜਿਹੜਾ ਹੈਗਾ ਇਹਨਾਂ ਦਾ ਪੁਲਿਸ ਦਾ ਰਵੱਈਆ ਬਹੁਤ ਜ਼ਿਆਦਾ ਮਾੜਾ ਕਹਿ ਸਕਦੇ ਹਾਂ।